ਸਾਰਾ ਦਿਨ ਲਗਾ ਕੇ 560 ਰੁਪਏ ਕਮਾਉਣ ਵਾਲਾ ਕਾਧਿਆਨਾ ਦਾ ਨੌਜਵਾਨ 400 ਰੁਪਏ ਦਾ ਟੀਕਾ ਲਾ ਕੇ ਬਟਾਲਾ ਦੇ ਨਸ਼ੇਲੇ ਬਦਨਾਮ ਹੋ ਚੁੱਕੇ ਇਲਾਕੇ ਗਾਂਧੀ ਨਗਰ ਕੈਂਪ ਵਿਖੇ ਇਸ ਹਾਲਤ ਵਿੱਚ ਘੁੰਮ ਰਿਹਾ ਹੈ ਬੈਠੇ ਬੈਠੇ ਜਿਵੇਂ ਬਾਰ-ਬਾਰ ਧਰਤੀ ਮਾਨੂ ਸਲਾਮ ਕਰ ਰਿਹਾ ਹੈ ਪਰ ਅਸਲ ਵਿੱਚ ਇਸ ਤੇ ਨਸ਼ਾ ਹਾਵੀ ਹੈ ਗੱਲਬਾਤ ਕਰਨ ਤੇ ਇਸ ਨੇ ਦੱਸਿਆ ਕਿ ਇਸ ਦੇ ਨਾਲਾ ਵਿੱਚ ਨਸ਼ੇ ਦਾ ਇੰਜੈਕਸ਼ਨ ਲਗਾਇਆ ਹੈ ਜੋ ਇਸ ਨੇ 400 ਵਿੱਚ ਗਾਂਧੀ ਕੈਂਪ ਤੋਂ ਖਰੀਦੇ ਗੱਲਬਾਤ ਦੌਰਾਨ ਇਸ ਨੇ ਇਹ ਵੀ ਦੱਸਿਆ ਕਿ ਇਹ ਨਸ਼ਾ ਛੱਡਣਾ ਚਾਹੁੰਦਾ ਹੈ ਪਰ ਛਟਿਆ ਨਹੀਂ ਜਾ ਰਿਹਾ ਮਿਲ ਜਾਂਦਾ ਰਮਾਨਾ ਮੇਰਾ ਰਾਮਨਾ ਪਤਾ ਨਹੀਂ ਭਾਈ ਮੇਰਾ ਕਾਦੀਆਂ ਦਾ ਸ਼ਹਿਰ ਕਾਦੀਆਂ ਤੋਂ ਆ ਹਾਂਜੀ ਇੱਥੇ ਲੈਣ ਆਇਆ ਇਹ ਲੈਣ ਨਹੀਂ ਆਇਆ ਹਾਂ ਮੈਂ ਦੇੜੀ ਲੂੰਗਾ ਆ ਫੜਿਆ ਤੇ ਘਟੀ ਗੱਲ ਹਾਂ ਉਹ ਇੱਥੇ ਭਈ ਨਹੀਂ ਲੰਮੇ ਕੋ ਪਿਆ ਕਰ ਹਾਂਜੀ ਲੰਮੇ ਕੋ ਪਿਆ ਲਾਇ ਕਿਥੇ ਲਾਇ ਕਿਹੜੀ ਜਗ੍ਹਾ ਤੇ ਲਾਇੀ ਨਹੀਂ ਮੈਂ ਯਾਰ ਨਹੀਂ ਲਾਇ ਕਿਹੜੀ ਜਗ੍ਹਾ ਤੇ ਹਾਂਜੀ ਲਾਇ ਕਿਹੜੀ ਜਗ੍ਹਾ ਤੇ ਕਿੱਥੇ ਵਿਖਾਈ ਵਾਹਵਾਲ ਬਾਉਂ ਹੈ ਕਿਤਰਾ ਹੈ ਨਲਾਂ ਦਾ ਨਾ ਹੀ ਹਾ ਤੇਰਾ ਕੰਮ ਵੇ ਪੁੱਤ ਕਿੰਨੇ ਪੈਸੇ ਕਮਾਉਣਾ ਆਦ ਫਿਰ ਉਹ ਬੰਦ ਮੰਦੇ ਕਹਿੰਦਾ ਨਸ਼ਾ ਬੰਦ ਕਰਤਾ 31 ਤਰੀਕ ਨੂੰ ਬੰਦ ਹੋ ਗਿਆ ਹੁੰਦੇ ਨਸ਼ਾ ਬੰਦ ਹੋ ਗਿਆ ਜਿਹਨਾਂ ਨਗਰਾਂ ਇਦਾਂ ਵੇਖਿਓ ਗੁੰਡ ਵੀ ਮਾਰ ਲੈਂਦੇ ਇਥੇ ਤੂੰ ਵੀ ਸੁਣ ਲੈ ਫੜਿਆ ਆ ਕੱਲ ਪਰਸੋਂ ਹੀ ਹੂੰ ਬੋਲਦੇ ਨਾਲ ਪੈਸੇ ਪਾਲੇ ਦੇ ਉਹ ਐਜਾ ਹੁੰਨਾ ਵਾ ਹੁਣ ਕਿਸ ਲੈ ਆ ਤੂੰ ਸਾਹਮਣੇ ਹਾਂ ਕਿਸ ਲੈ ਆ ਹੁਣ ਪੁਰਾਣੀ ਮੁੰਡਾ ਇੱਥੇ ਇੱਕ ਆਇਆ ਏ ਉਹ ਮੈਨੂੰ ਦਸ਼ਾਂਤ ਜੋਂਦੀ ਕਿੰਨੇ ਦਾ ਤੇ ਮੈਂ ਭਲੀ ਲਿਆ 500 400 ਡੇੜੀ ਕਿੰਨੀ 1000 ਬੜੀ 1000 ਦਾ 500 ਕਾ ਵੈਰਾਂ ਉਹ ਤਾਂ ਕੀ ਘਰ ਖੜੇਗਾ ਕਿਦਾਂ ਖਾਏਗਾ ਕਿਦਾਂ ਕਰੇਗਾ ਦੇ ਨੀ ਨਾ ਹੋ ਗਿਆ ਇਹ ਇਹ ਨਾ ਕੋਈ ਤਾਂ ਆਇਆ ਤਾਂ ਦਾ ਜੋ ਥੋੜੇ ਬੋਲੇ ਆ ਮੈਂ ਉਹ ਦੇਵਾਇਆ ਤਾਂ ਸੋ ਹੁੰਦਾ ਕੀ ਇਹ ਨੇ ਇਹਦੇ ਨਾਲ ਟੀਕਾ ਲਾਇਆ ਹੀ ਹੁਣ ਕੀ ਹੋਣ ਡਿਆ ਉਹ ਨਹੀਂ ਵੇਖੋ ਆ ਤੁਹਾਡੇ ਸਾਹਮਣੇ ਇਹ ਮੋਰ ਬਣਿਆ ਹੁਣ ਚੰਗਾ ਲੱਗਣ ਡਿਆ ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਛੁੱਟਿਆ ਹੀ ਹਾਂ ਇਹ ਖੜਾ ਕਿੱਥੇ ਐਸ ਟਾਈਮ ਕਿੱਥੇ ਖਲੋਦਾ ਕਿਹੜਾ ਇੱਕ ਇਲਾਕਾ ਵਾ ਕਿਹੜਾ ਲਾਕ ਬਟਾਲੇ ਨਹੀਂ ਬਟਾਲੇ ਕਿਹੜੀ ਜਗ੍ਹਾ ਵਾ ਇਹ ਕਿਹੜਾ ਲੱਕ ਮੱਲਾ ਕਿਹੜਾ ਹੈ ਇਹ ਕਿਹੜਾ ਮੱਲਾ ਵਾ ਮੱਲੇ ਅਈ ਮੈਨੂੰ ਇੰਨਾ ਪਤਾ ਕੈਂਪਰ ਹੀ ਰਹਿਣਾ ਵਾ ਉਹ ਤੇ ਕੈਂਪਰ ਇਹਨਾਂ ਨੇ ਕੈਂਪਰ ਹੀ ਲਾਇਆ ਕਿਥੇ ਤਵਾ ਦੀ ਤਾ ਕਰ ਬਣਾ ਨਹੀਂ ਉਹ ਨਾਲਾ ਜਿਹਾ ਲਾਇਆ ਨਾਲਾ ਜਿਹਾ ਉਹ ਥੋੜਾ ਬਖਾਣਾ ਨੇ ਜੇ ਨਾਲਾਂ ਜਿਹਾ ਥੋੜਾ ਬਖਾਣਾ ਨਸ਼ੇ ਦੇ ਕਹਿੰਦੇ ਬੰਦ ਹੋ ਗਿਆ ਇੰਨੀਆਂ ਰੈਲੀਆਂ ਤੁਹਾਡੇ ਪਿੰਡ ਰੈਲੀ ਨਹੀਂ ਐ ਵੇਖੀ ਡਕਣਾ ਪਈ ਹੈ ਧਰਤੀ ਮੇਰੀ ਮਾਂ ਹੈ ਧਰਤੀ ਮੇਰੀ ਮਾਂ ਹੈ ਕਹਿੰਦੇ ਵੇ ਲੋਗੀ ਮੇ ਆਖ ਬੰਨ ਜਾਂਦਾ ਨਾ ਬੰਦਾ ਆਪ ਹੀ ਮਜਾ ਬਣਾਉਂਦੇ ਆ ਆਪਣਾ ਕੀ ਮਿਲਦਾ ਨਸ਼ਾ ਕਰਕੇ ਵੇਖਾ ਆਪਾਂ ਨੂੰ 600 ਰੁਪਏ ਤਾਂ ਦਿਹਾੜੀ ਆ ਹੁਣ ਦਿਹਾੜੀ ਵੀ ਤੇਰੇ ਕੋਲ ਲਗਣੀ ਨਹੀਂ ਅੱਜ ਕੱ ਲੱਗ ਜੇਗੀ ਦਿਹਾੜੀ ਤਾਂ ਲਾਉਣੀ ਆ ਕੁਰਤੀ ਆ ਜਾਈਗੀ ਇਹ ਦਿਨ ਰਾਜ ਰੌਣੀ ਨਹੀਂ ਨਾ ਆ ਨਹੀਂ ਜਾਣਾ ਵਾ ਮੈਂ ਕਿੱਥੇ ਸਰਤਾਬ ਜਾਣਾ ਹੈ ਭਾਈ ਉਹ ਜਿਉਂ ਜਮਾ ਲਾ ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ ਬੜਕਾ ਮਾਰ ਪੰਜ ਸੱਤ ਠੀਕ ਹੋ ਜਾਏਗਾ ਫੁਰਦੀ ਆਏ ਹਾਂ ਨਹੀਂ ਚੜਦਾ 10 ਮਾਰ ਦ 10 ਬੜਕਾ ਮਾਰ ਨਹੀਂ ਜਾਣਾ ਮੈਂ ਰੰਦਾ ਮੈਂ ਗੜ ਲਿਆ ਅੱਛਾ ਅੱਛਾ ਤਾਂ ਬੜੀਆਂ ਹੋਰ ਬੜੀਆਂ ਰਹਿੰਦੇ